Sat Sri ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Talk Punjabi ਉੱਤੇ। ਸੋ ਦੋਸਤੋ, ਅੱਜ ਗੱਲ ਕਰਾਂਗੇ ਉਸ ਮਹਾਨ ਲਿਖਾਰੀ ਦੀ ਜਿਹਨੂੰ ਕਿ ਬਿਰਹਾ ਦਾ ਸੁਲਤਾਨ ਕਿਹਾ ਗਿਆ। ਹਾਂਜੀ ਦੋਸਤੋ, ਗੱਲ ਕਰਾਂਗੇ Shiv Kumar Batalvi ਦੇ ਬਾਰੇ। ਤਾਂ ਸ਼ਿਵ ਦੇ ਨਾਲ ਜੁੜੀਆਂ ਹੋਈਆਂ ਬਹੁਤ ਹੀ ਦਿਲਚਸਪ ਗੱਲਾਂ ਤੁਹਾਨੂੰ ਇਸ ਵੀਡੀਓ ਵਿੱਚ ਜਾਣਨ ਲਈ ਮਿਲਣਗੀਆਂ। ਸੋ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਸਾਰੀ ਸੁਣਨਾ ਔਰ ਚੈਨਲ ਜਿਨ੍ਹਾਂ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਜ਼ਰੂਰ ਕਰ ਲਓ ਤੇ ਬੈਲ ਵਾਲਾ ਬਟਨ ਵੀ ਦੱਬ ਲਓ। ਬਿਰਹਾ ਦੇ ਸੁਲਤਾਨ, punjabi ਦੇ ਕੀਟਸ ਆਖੇ ਜਾਂਦੇ Shiv Kumar Batalvi ਦੇ ਦੇਹਾਂਤ ਨੂੰ 52 ਸਾਲ ਹੋ ਚੁੱਕੇ ਨੇ ਤੇ 52 ਸਾਲਾਂ ਬਾਅਦ ਉਹਨਾਂ ਦੀ ਜ਼ਿੰਦਗੀ ਉੱਤੇ ਫਿਲਮ ਬਣਨ ਜਾ ਰਹੀ ਹੈ, ਜਿਹਦੇ ਸਿਲਸਿਲੇ ਦੇ ਵਿੱਚ ਉਹਨਾਂ ਦਾ ਪੁੱਤ ਮਿਹਰਬਾਨ ਬਟਾਲਵੀ ਤੇ ਫਿਲਮ ਨਿਰਦੇਸ਼ਕ ਹਨੀ ਤ੍ਰੇਹਨ ਪੰਜਾਬ ਤੇ ਹਿਮਾਚਲ ਦਾ ਦੌਰਾ ਕਰ ਰਹੇ ਨੇ। ਮਿਹਰਬਾਨ ਹੈ ਜਿਹੜਾ ਸ਼ਿਵ ਕੁਮਾਰ ਦਾ ਪੁੱਤ ਹੈ ਜਿਹੜਾ, ਉਹ ਫਿਲਮ ਦੀ ਰਿਸਰਚ ਲਈ ਉਹਨਾਂ ਥਾਵਾਂ ਤੇ ਗਿਆ ਜਿੱਥੇ ਉਹਨਾਂ ਦੇ ਪਿਤਾ ਰਹੇ ਜਾਂ ਪੜ੍ਹੇ ਸਨ। ਉਹ ਆਪਣੇ ਪਿਤਾ ਦੇ ਪੁਰਾਣੇ ਦੋਸਤਾਂ ਤੇ ਸੰਬੰਧੀਆਂ ਨੂੰ ਮਿਲ ਰਹੇ ਨੇ। ਮਿਹਰਬਾਨ ਕਹਿੰਦਾ ਕਿ ਉਹਨਾਂ ਨੇ ਆਪਣੇ ਪਿਤਾ ਨੂੰ ਉਹਨਾਂ ਦੀ ਸ਼ਾਇਰੀ ਤੇ ਉਹਨਾਂ ਦੇ ਦੋਸਤਾਂ ਜ਼ਰੀਏ ਜਾਣਿਆ, ਕਿਉਂਕਿ ਉਹ ਆਪਣੇ ਪਿਤਾ ਦੇ ਦੇਹਾਂਤ ਵੇਲੇ ਬਹੁਤ ਛੋਟੇ ਸਨ। ਮਿਹਰਬਾਨ ਕਹਿੰਦਾ ਸ਼ਿਵ ਦਾ ਪੁੱਤ ਕਿ ਮੈਨੂੰ ਹੌਲੀ-ਹੌਲੀ ਪਤਾ ਲੱਗਿਆ ਕਿ ਮੇਰੇ ਪਿਤਾ ਕਿੰਨੇ ਵੱਡੇ ਸ਼ਖਸ ਸਨ। ਉਹ ਕਹਿੰਦਾ ਤਕਰੀਬਨ ਹਰ ਸਾਲ ਕੋਈ ਨਾ ਕੋਈ ਫਿਲਮ ਨਿਰਦੇਸ਼ਕ ਸ਼ਿਵ ਉੱਤੇ ਫਿਲਮ ਬਣਾਉਣ ਲਈ ਸੰਪਰਕ ਕਰਦਾ ਸੀ, ਪਰ ਉਹਨਾਂ ਦੀ ਕਹਾਣੀ ਵਿੱਚ ਸ਼ਿਵ ਕਿਤੇ ਪਿੱਛੇ ਸੀ। ਤਾਂ ਦੋਸਤੋ, ਅਕਸਰ Shiv Kumar Batalvi ਨੂੰ ਸ਼ਰਾਬ ਜਾਂ ਪ੍ਰੇਮ ਕਹਾਣੀਆਂ ਨਾਲ ਜੋੜਿਆ ਜਾਂਦਾ, ਪਰ ਮਿਹਰਬਾਨ ਕਹਿੰਦਾ ਕਿ ਇਹਦੇ ਵਿੱਚ ਬਹੁਤਾ ਕੁਝ ਉਹਨਾਂ ਨੂੰ ਛੋਟਾ ਕਰਨ ਲਈ ਕਿਹਾ ਜਾਂਦਾ ਹੈ। ਸ਼ਿਵ ਨੂੰ ਤੁਸੀਂ ਉਹਨਾਂ ਦੀ ਸ਼ਾਇਰੀ ਵਿੱਚੋਂ ਹੀ ਜਾਣ ਸਕਦੇ ਹੋ ਕਿ ਉਹ ਕਿਹੋ ਜਿਹੇ ਇਨਸਾਨ ਸਨ। ਸ਼ਿਵ ਕੋਈ ਵੀ ਕਵਿਤਾ ਲਿਖਣ ਤੋਂ ਪਹਿਲਾਂ ਕਾਗਜ਼ ਉੱਤੇ ਸਭ ਤੋਂ ਉੱਤੇ ਇੱਕ ਓੰਕਾਰ ਲਿਖਦੇ ਹੁੰਦੇ ਸਨ ਤੇ ਉਹ ਹਮੇਸ਼ਾ ਇਕੱਲੇ ਬੈਠ ਕੇ ਲਿਖਦੇ ਸੀ ਤੇ ਲਿਖੇ ਹੋਏ ਨੂੰ ਠੀਕ ਵੀ ਉਹ ਆਪ ਕਰਦੇ ਸਨ। Shiv Kumar Batalvi ਉਹ ਇਨਸਾਨ ਹੈ ਜਿਹਨੂੰ 26 ਜਾਂ 27 ਸਾਲਾਂ ਦੀ ਉਮਰ ਵਿੱਚ ਹੀ ਸਾਹਿਤ ਅਕਾਦਮੀ ਪੁਰਸਕਾਰ ਮਿਲ ਗਿਆ ਸੀ। ਸ਼ਿਵ ਆਪਣੇ ਪਿੱਛੇ ਪਤਨੀ ਅਰੁਣਾ ਬਟਾਲਵੀ, ਪੁੱਤਰ ਮਿਹਰਬਾਨ ਤੇ ਧੀ ਪੂਜਾ ਨੂੰ ਛੱਡ ਗਏ ਸਨ। ਤਾਂ ਦੋਸਤੋ, ਮਿਹਰਬਾਨ ਹੈ ਜਿਹੜਾ ਉਹਨਾਂ ਦਾ ਪੁੱਤਰ, ਉਹ punjabi 'ਚ PhD ਤੇ ਬੇਟੀ ਪੂਜਾ ਇਕਨੋਮਿਕਸ ਵਿੱਚ PhD ਹੈ। ਤਾਂ ਮਿਹਰਬਾਨ ਨੇ ਕੁਝ ਸਮਾਂ punjabi ਯੂਨੀਵਰਸਿਟੀ ਪਟਿਆਲਾ 'ਚ ਪੜ੍ਹਾਇਆ ਤੇ ਕਰੀਬ 12-13 ਸਾਲ ਪਹਿਲਾਂ ਪੂਰਾ ਪਰਿਵਾਰ ਇਹਨਾਂ ਦਾ ਕੈਨੇਡਾ ਚਲਾ ਗਿਆ, ਜਿੱਥੇ ਮਿਹਰਬਾਨ ਆਪਣੀ ਮਾਂ ਅਰੁਣਾ ਬਟਾਲਵੀ ਆਪਣੀ ਪਤਨੀ ਤੇ ਬੱਚਿਆਂ ਨਾਲ ਰਹਿੰਦੇ ਆ। ਸ਼ਿਵ ਦੇ ਜਾਣ ਤੋਂ ਬਾਅਦ ਅਰੁਣਾ ਬਟਾਲਵੀ ਤੇ ਮਿਹਰਬਾਨ ਨੇ ਉਹਨਾਂ ਦੀਆਂ ਲਿਖਤਾਂ ਸਾਂਭੀਆਂ ਤੇ ਸੰਪਾਦਿਤ ਕੀਤੀਆਂ। ਕਈ ਸਾਰੀਆਂ ਲਿਖਤਾਂ ਜੋ ਕਿਤੇ ਨਹੀਂ ਛਪੀਆਂ, ਉਹ ਵੀ ਪਰਿਵਾਰ ਨੇ ਸਾਂਭੀਆਂ ਹੋਈਆਂ ਨੇ, ਜਿਨ੍ਹਾਂ ਵਿੱਚੋਂ ਕੁਝ ਕੁ ਨੂੰ ਉਹਨਾਂ ਨੇ ਛਪਵਾਇਆ ਵੀ ਹੈ।
Shiv Kumar Batalvi ਮਜ਼ਾਕੀਆ ਅਤੇ ਹਾਜ਼ਰ ਜਵਾਬ ਸਨ। ਸ਼ਿਵ ਬਹੁਤ ਹੀ ਮਜ਼ਾਕੀਆ ਸੀਗੇ ਤੇ ਹਰ ਸਵਾਲ ਦਾ ਜਿਹੜਾ ਜਵਾਬ ਹੈ ਉਹ ਇੱਕਦਮ ਦਿੰਦੇ ਸੀਗੇ ਤੇ ਦੂਜੇ ਨੂੰ ਹੈਰਾਨ ਕਰ ਦਿੰਦੇ ਸੀਗੇ। ਅਗਲੇ ਨੂੰ ਕੋਈ ਵੀ ਗੱਲ ਨਹੀਂ ਸੀ ਔੜਦੀ ਉਹਨਾਂ ਦੇ ਜਵਾਬ ਤੋਂ। ਤਾਂ ਜਿਸ ਵੇਲੇ Shiv Kumar Batalvi ਪਟਵਾਰੀ ਸਨ, ਉਹ ਇੱਕ ਬੋਲੀ ਲਗਵਾ ਰਹੇ ਸਨ। ਤਕੜੇ ਪੈਸੇ ਵਧਾਈ ਜਾ ਰਹੇ ਸਨ ਤੇ ਗਰੀਬ ਵੀ ਬਣਦੀ ਸਰਦੀ ਕੋਸ਼ਿਸ਼ ਕਰ ਰਹੇ ਸਨ ਬੋਲੀ ਦੇ ਵਿੱਚ। ਜਦੋਂ ਤਕੜਿਆਂ ਨੇ 5500 ਰੁਪਏ ਦੀ ਬੋਲੀ ਲਾਤੀ ਤਾਂ ਗਰੀਬ ਧਿਰ ਨੇ ਆਵਾਜ਼ ਦਿੱਤੀ ਕਿ 5500 ਤੇ ਉੱਤੇ ਪਟਵਾਰੀ ਨੂੰ ਕੁੜੀ ਦਾ ਰਿਸ਼ਤਾ। ਉਹ ਕਹਿੰਦੇ ਕਿ ਸ਼ਿਵ ਇਹ ਗੱਲ ਆਪ ਸੁਣਾਉਂਦਾ ਹੁੰਦਾ ਸੀ। ਤਾਂ ਬਟਾਲੇ ਤੋਂ ਇਲਾਵਾ ਸ਼ਿਵ ਕਾਫੀ ਸਮਾਂ ਚੰਡੀਗੜ੍ਹ ਦੇ ਸੈਕਟਰ 21 'ਚ ਰਹੇ ਤੇ ਹਰ ਸ਼ਾਮ ਆਪਣੇ ਦੋਸਤਾਂ ਨੂੰ ਸੈਕਟਰ 22 ਵਿੱਚ ਕਿਰਨ ਸਿਨੇਮੇ ਦੇ ਸਾਹਮਣੇ ਵਾਲੇ ਕੋਨੇ ਤੇ ਮਿਲਦੇ ਹੁੰਦੇ ਸੀ। ਤਾਂ ਮਿਹਰਬਾਨ ਉਹਨਾਂ ਦਾ ਪੁੱਤਰ ਉਹ ਦੱਸਦਾ ਕਿ ਇਹ ਰਾਈਟਰਜ਼ ਕਾਰਨਰ ਯਾਨੀ ਕਿ ਲੇਖਕਾਂ ਦਾ ਕੋਨਾ, ਇਸ ਨਾਮ ਨਾਲ ਇਹ ਮਸ਼ਹੂਰ ਸੀ ਜਗ੍ਹਾ ਜਿਹੜੀ ਸੈਕਟਰ 22 ਦੇ ਵਿੱਚ ਸੀ। ਇੱਥੇ ਇੱਕ ਬੋਰਡ ਵੀ ਲਾਇਆ ਗਿਆ ਸੀ ਤੇ ਉਹ ਕਹਿੰਦਾ ਪਾਪਾ ਨੇ ਰੀਬਨ ਕੱਟਿਆ ਸੀ, ਅਖਬਾਰ ਵਿੱਚ ਫੋਟੋ ਵੀ ਛਪੀ ਸੀ। ਹੁਣ ਇਸ ਜਗ੍ਹਾ ਉੱਤੇ ਨਾ ਕੋਈ ਬੋਰਡ ਨਜ਼ਰ ਆਉਂਦਾ ਏ ਤੇ ਨਾ ਹੀ ਟਹਿਲਦੇ ਕਵੀ ਜਾਂ ਲੇਖਕ। ਇੱਕ ਵਾਰ ਇੱਥੇ ਹੀ ਉਹਨਾਂ ਦੇ ਨਾਲ ਇੱਕ ਕਵੀ ਨੇ ਸ਼ਿਵ ਨੂੰ ਕਿਹਾ ਸੀ ਕਿ ਜੇ ਉਹ ਸ਼ਰਾਬ ਉੱਤੇ ਖਰਚ ਬੰਦ ਕਰ ਦੇਣ ਤਾਂ ਉਹਨਾਂ ਵਾਂਗ ਸ਼ਿਵ ਦੀਆਂ ਵੀ ਚੰਡੀਗੜ੍ਹ ਵਿੱਚ ਦੋ ਕੋਠੀਆਂ ਹੋਣ। ਸ਼ਿਵ ਨੇ ਉਹਨੂੰ ਜਵਾਬ ਦਿੱਤਾ ਕਿ ਫੇਰ ਉਹ ਸ਼ਿਵ ਕੁਮਾਰ ਨਾ ਹੁੰਦੇ, ਸਗੋਂ ਉਹਦੇ ਵਰਗੇ ਕਵੀ ਹੁੰਦੇ। ਤਾਂ ਦੋਸਤੋ, ਇਹ ਬੜਾ ਮਹਿਮਾਨ ਨਵਾਜ਼ ਵੀ ਸੀਗਾ Shiv Kumar Batalvi। ਲੇਖਕ ਬਲਵੰਤ ਗਾਰਗੀ, ਭੂਸ਼ਣ ਧਿਆਨਪੁਰੀ, ਦੀਪਕ ਮਨਮੋਹਨ ਸਭ ਸ਼ਿਵ ਦੇ ਕਰੀਬੀਆਂ ਵਿੱਚੋਂ ਸਨ। ਇਸ ਤੋਂ ਇਲਾਵਾ ਉਹ ਅੰਮ੍ਰਿਤਾ ਪ੍ਰੀਤਮ ਦੇ ਬੜਾ ਨੇੜੇ ਸੀ ਤੇ ਉਹਨੂੰ ਅਕਸਰ ਦੀਦੂਆ ਕਹਿ ਕੇ ਬੁਲਾਉਂਦਾ ਸੀ। ਉਹਨਾਂ ਦੇ ਕਰੀਬ ਰਹੇ ਕਵੀਆਂ ਅਤੇ ਲੇਖਕਾਂ ਨੇ ਉਹਨਾਂ ਦੇ ਬਾਰੇ ਰੇਖਾ ਚਿੱਤਰ ਵੀ ਲਿਖੇ ਨੇ, ਜਿਨ੍ਹਾਂ ਤੋਂ ਸ਼ਿਵ ਬਾਰੇ ਕਾਫੀ ਕੁਝ ਜਾਣਨ ਨੂੰ ਮਿਲਦਾ। ਸ਼ਿਵ ਅਕਸਰ ਹੀ ਖੁੱਲ੍ਹਾ ਖਰਚ ਕਰਦਾ ਹੁੰਦਾ ਸੀ ਤੇ ਮਹਿਮਾਨ ਨਵਾਜ਼ ਵੀ ਬਹੁਤ ਸੀ। ਅਕਸਰ ਹੀ ਨਾਲ ਵਾਲਿਆਂ ਲਈ ਵੀ ਪੈਸੇ ਦਾ ਹਿਸਾਬ ਕਰ ਦਿੰਦੇ ਸੀਗੇ। ਤਾਂ ਮਿਹਰਬਾਨ ਦੱਸਦਾ ਹੁੰਦਾ ਪੁੱਤਰ ਕਿ ਜਦ ਅਰੁਣਾ ਬਟਾਲਵੀ ਨੇ ਉਹਨਾਂ ਨੂੰ ਪੈਸੇ ਦੇ ਕੇ ਚੰਡੀਗੜ੍ਹ ਘਰ ਕਿਰਾਏ ਤੇ ਲੈ ਕੇ ਘਰ ਦਾ ਸਮਾਨ ਲੈਣ ਲਈ ਭੇਜਿਆ ਤਾਂ Shiv Kumar Batalvi ਨੇ ਸਾਰੇ ਪੈਸੇ ਖਰਚ ਕਰਤੇ। ਫਿਰ ਉਹਨਾਂ ਦੇ ਦੋਸਤ ਦੀਪਕ ਮਨਮੋਹਨ ਨੇ ਚਿੰਤਾ ਜਤਾਈ ਤੇ ਕਿਤੋਂ ਮੰਜਿਆਂ ਦਾ ਪ੍ਰਬੰਧ ਕੀਤਾ, ਕਿਤੋਂ ਸੋਫੇ ਬਣਨੇ ਦਿੱਤੇ ਤੇ ਹੋਸਟਲਾਂ ਵਿੱਚੋਂ ਪੁਰਾਣਾ ਫਰਨੀਚਰ ਲਿਆ ਤੇ ਅਰੁਣਾ ਦੇ ਆਉਣ ਤੋਂ ਪਹਿਲਾਂ ਪਹਿਲਾਂ ਘਰ ਰਹਿਣ ਜੋਗਾ ਸ਼ਿਵ ਨੂੰ ਕੀਤਾ। ਫਿਰ ਪਰਿਵਾਰ ਨੇ ਅੱਜ ਵੀ ਸ਼ਿਵ ਨਾਲ ਜੁੜੀ ਹਰ ਚੀਜ਼ ਸੰਭਾਲ ਕੇ ਰੱਖੀ ਹੋਈ ਆ। ਤਾਂ ਦੋਸਤੋ, Shiv Kumar Batalvi ਦਾ ਇੱਕ ਕੋਟ ਪੈਂਟ ਹੈ ਜਿਹੜਾ ਕਿ ਉਹਨਾਂ ਨੇ ਇੰਟਰਵਿਊ 'ਚ ਪਾਇਆ ਸੀ।
ਤੇ ਉਹ ਵੀ ਉਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ। ਫਿਲਮ ਦੀ ਰਿਸਰਚ ਦੇ ਦੌਰਾਨ ਸ਼ਿਵ ਨੂੰ ਜਾਣਨ ਅਤੇ ਨੇੜਿਓਂ ਦੇਖਣ ਵਾਲੇ ਲੋਕਾਂ ਨੇ ਦੱਸਿਆ ਕਿ ਸ਼ਿਵ ਨੂੰ ਸੁਣਨ ਲਈ ਮੁਸ਼ਾਇਰਿਆਂ ਤੇ ਭੀੜ ਲੱਗੀ ਹੁੰਦੀ ਸੀ ਤੇ ਉਹਨੂੰ ਅਕਸਰ ਸਭ ਤੋਂ ਬਾਅਦ ਚ ਬੁਲਾਇਆ ਜਾਂਦਾ ਸੀ। ਗੀਤਕਾਰ ਸ਼ਮਸ਼ੇਰ ਸੰਧੂ ਦੱਸਦਾ ਕਿ ਜਿਸ ਵੇਲੇ ਉਹ ਪਹੁੰਚਦਾ ਸੀ, ਸਟੇਜ ਉੱਤੇ ਮੌਜੂਦ ਸ਼ਾਇਰ ਕਵਿਤਾ ਪੜ੍ਹਨੀ ਬੰਦ ਕਰ ਦਿੰਦੇ ਸਨ। ਜਦ ਉਹ ਗਾਉਂਦੇ ਤਾਂ ਕੁੜੀਆਂ ਬੁੜੀਆਂ ਤਾਂ ਰੋਣੇ ਲੱਗ ਪੈਂਦੀਆਂ ਸੀ ਤੇ ਹਮੇਸ਼ਾ ਹੀ ਮੁੜ-ਮੁੜ ਫਰਮਾਇਸ਼ ਹੁੰਦੀ। ਉਹਨਾਂ ਤੋਂ ਆਟੋਗ੍ਰਾਫ ਲੈਣ ਲਈ ਭੀੜ ਲੱਗ ਜਾਂਦੀ ਸੀ। ਇੱਕ ਜਗ੍ਹਾ ਲੇਖਕ ਗੁਰਬਚਨ ਨੇ ਲਿਖਿਆ, ਕਹਿੰਦਾ ਉਹਦੀ ਹੂਕ ਮਾਈਕ ਵਿੱਚੋਂ ਗੁਜ਼ਰਦੀ ਤਾਂ ਚਿੜੀਆਂ ਦੇ ਦਿਲ ਦਹਿਕ ਜਾਂਦੇ, ਕਬਰਾਂ ਦੇ ਸੀਨੇ ਕੰਬ ਉੱਠਦੇ, ਹਵਾ ਦੇ ਪਿੰਡੇ ਤੇ ਖੰਜਰ ਮੌਤ ਵਰਗਾ ਹਰਫ ਵਾਹ ਦਿੰਦਾ, ਜਿਵੇਂ ਅੱਧੀ ਰਾਤੀਂ ਕੋਈ ਅੰਨ੍ਹੇ ਖੂਹ ਚੋਂ ਡੋਲ ਭਰ ਰਿਹਾ ਹੋਵੇ। ਸ਼ਿਵ ਆਪਣੀ ਸੁਰੀਲੀ ਆਵਾਜ਼ ਵਿੱਚ ਮਿਹਰਬਾਨ ਅਤੇ ਪੂਜਾ ਨੂੰ ਲੋਰੀਆਂ ਵੀ ਸੁਣਾਉਂਦੇ ਹੁੰਦੇ ਸੀ। ਸ਼ਿਵ ਦੇ ਇੰਗਲੈਂਡ ਦੌਰੇ ਤੋਂ ਬਾਅਦ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਏ, ਹਸਪਤਾਲ 'ਚ ਦਾਖਲ ਰਹੇ ਤੇ ਫਿਰ ਚੰਡੀਗੜ੍ਹ ਛੱਡ ਕੇ ਪਰਿਵਾਰ ਦੇ ਸਮੇਤ ਉਹ ਬਟਾਲੇ ਤੇ ਫਿਰ ਆਪਣੇ ਸਹੁਰੇ ਮੰਗਿਆਲ ਯਾਨੀ ਕਿ ਪਠਾਨਕੋਟ ਚਲੇ ਗਏ ਸੀ। ਉੱਥੇ ਉਹਨਾਂ ਦੀ ਦੋਸਤੀ ਸਕੂਲੀ ਅਧਿਆਪਕਾਂ ਨਾਲ ਸੀ, ਜੋ ਅਕਸਰ ਉਹਨਾਂ ਤੋਂ ਕਵਿਤਾਵਾਂ ਸੁਣਨ ਆਉਂਦੇ ਰਹੇ। ਪਰ ਹੌਲੀ-ਹੌਲੀ ਸ਼ਿਵ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਤੇ 6 ਮਈ 1973 ਨੂੰ ਉਹ ਮਹਿਜ਼ 36 ਸਾਲ ਦੀ ਉਮਰ ਵਿੱਚ ਇਸ ਦੁਨੀਆ ਤੋਂ ਰੁਖਸਤ ਹੋ ਗਏ। ਤਾਂ ਮਿਹਰਬਾਨ ਬਟਾਲਵੀ ਨੂੰ ਅੱਜ ਵੀ ਉਹ ਰਾਤ ਯਾਦ ਹੈ। ਮਿਹਰਬਾਨ ਉਮੀਦ ਕਰ ਰਿਹਾ ਕਿ ਹਨੀ ਤ੍ਰੇਹਨ ਦੁਆਰਾ ਬਣਾਈ ਫਿਲਮ 'ਚ ਸ਼ਿਵ ਦਾ ਅਸਲ ਰੂਪ ਉੱਘੜ ਕੇ ਲੋਕਾਂ ਸਾਹਮਣੇ ਆਵੇਗਾ। ਤਾਂ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ ਉਸ ਮਹਾਨ ਲੇਖਕ ਦੇ ਨਾਮ, Shiv Kumar Batalvi ਦੇ ਨਾਮ। ਸੋ ਉਹਨਾਂ ਨਾਲ ਜੁੜੀਆਂ ਹੋਈਆਂ ਗੱਲਾਂ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਲੈ ਕੇ, ਉਦੋਂ ਤੱਕ ਦਿਓ ਆਗਿਆ। ਸਤਿ ਸ਼੍ਰੀ ਅਕਾਲ।